ਜੀ ਦੋਸਤੋ, ਮੈਂ ਮਨਦੀਪ ਸਿੰਘ dalio murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ ਟਾਹਲੀਆਂ, ਤਹਿਸੀਲ ਬੁਢਲਾਡਾ। ਅੱਜ ਦੋ ਮੱਝਾਂ ਸੇਲ ਵਾਸਤੇ ਨੇ, ਇੱਕ ਦਾ ਲਗਭਗ ਸੌਦਾ ਹੋ ਗਿਆ। ਇਹ ਵੀਡੀਓ ਵੀ ਆਪਾਂ ਤਾਂ ਪਾ ਰਹੇ ਹਾਂ, ਆਪਣੇ ਕੋਲੇ 10 ਦਿਨ ਹੋ ਗਏ ਵੀਡੀਓ ਪਈ ਨਹੀਂ ਹੈਗੀ ਸੀ। 10 ਦਿਨਾਂ ਦੇ ਵਿੱਚ ਵਿੱਚ ਆਪਾਂ 6 ਪਸ਼ੂ ਸੇਲ ਕਰਤੇ, ਦੋ ਤਿੰਨ ਗੇੜੇ ਸੇਲ ਕਰਤੇ, ਜਿੰਨੀ ਦੀ ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਦਾ। ਇੱਕ ਇਹ ਝੋਟੀ ਆ ਦੂਜੇ ਸੂਏ, ਪੂਰਾ ਖੁੱਲਾ ਕਰਦਾ, ਸਾਫ ਅੱਡਰ ਆ ਬਿਲਕੁਲ। 10-12 ਦਿਨਾਂ ਦੇ ਲਗਭਗ ਸੂਈ ਵੀ ਹੋਊਗੀ ਇਹ। ਤੇ ਹੁਣ ਸਫ਼ਰ ਚੋਂ ਆਉਂਦੀ ਦਾ ਵੀ ਇਸ ਲਈ ਮੰਨ ਕੇ ਚੱਲੋ ਵੀ 1 ਤਰੀਕ ਨੂੰ ਰਾਤ ਨੂੰ ਆਈਆਂ ਆਪਣੇ ਕੋਲੇ। 15 ਕਿਲੋ ਦੁੱਧ ਕੰਡੇ ਵਾਲਾ ਤਿਆਰ ਹੋਊ, 17 ਕਿਲੋ ਦੇ ਲਗਭਗ ਦੁੱਧ ਸੀਗਾ। ਬਿਲਕੁਲ ਜੈਡ ਬਲੈਕ ਝੋਟੀ ਆ, ਇੱਕ ਵਾਲ ਵੀ ਕਿਤੇ ਚਿੱਟਾ ਨਹੀਂ ਹੈਗਾ, ਪਿਓਰ ਮੁਰ੍ਹਾ ਜਮਾ। ਅੱਡਰ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ, ਹਜੇ ਝੋਟੀ ਬੁਝੀ ਖੜੀ ਆ, ਅੱਡਰ ਕੁਆਲਿਟੀ ਉਦੋਂ ਵੀ ਜ਼ਬਰਦਸਤ ਹੈ ਇਹਦੀ। ਆਪਾਂ ਚਲੋ ਫਿਰ ਵੀ ਵੀਡੀਓ ਪਈ ਨਹੀਂ ਸੀ, ਮੈਂ ਚਲੋ ਵੀਡੀਓ ਬਣਾ ਦੇਣਾ। ਦੋ ਮੱਝਾਂ ਹੋਰ ਆਉਣਗੀਆਂ, ਉਹਨਾਂ ਦੀ ਵੀ ਆਪਾਂ ਵੀਡੀਓ ਬਣਾਵਾਂਗੇ। ਚਾਰ ਮੱਝਾਂ ਲੈਤੀਆਂ ਸੀਗੀਆਂ। ਇੱਕ ਇਹ ਮੱਝ ਹੈਗੀ, 5-6 ਦਿਨਾਂ ਦੀ ਸੂਈ ਵੀ ਹੋਊਗੀ, ਮਗਰ ਇਹਦੇ ਕੱਟੀ ਆ, 15-16 ਕਿਲੋ ਦੁੱਧ ਤਿਆਰ ਆ। ਇਹਨੂੰ ਇਹਦੀ ਆਪਣੇ ਕੋਲ ਦੋ ਟਾਈਮ ਚਵਾਈ ਹੋ ਗਈ, ਮਿੱਤਰ ਪਿਆਰਿਆਂ ਨੇ ਕਰੀ ਸੀਗੀ। ਦੁੱਧ ਇਹਨੂੰ ਪਹਿਲੇ ਟਾਈਮ ਘੱਟ ਕੱਢਿਆ, ਦੂਜੇ ਟਾਈਮ ਇਹਨੇ 8 ਕਿਲੋ ਦੁੱਧ ਟਾਈਮੋ ਟਾਈਮ ਹੀ ਕੱਢਤਾ ਸੀਗਾ। ਸਾਫ ਅੱਡਰ ਆ ਬਿਲਕੁਲ। ਇਹਦਾ 1.5 ਲੱਖ ਰੁਪਈਆ ਰੇਟ ਆ ਲੈਣ ਦੇਣੀ, ਉਹਦਾ 1,60,000 ਰੁਪਈਆ ਇੱਕ ਨੰਬਰ ਵਾਲੀ ਝੋਟੀ ਦਾ। ਇਹਦੇ ਮਗਰ ਕੱਟੀ ਹੈਗੀ ਜਿਹੜੀ 2 ਨੰਬਰ ਵਾਲੀ ਆ, ਇਹਦੇ ਮਗਰ ਕੱਟੀ ਵੀ ਇਹਦੀ ਮੱਝ ਨਾਲ ਦੀ ਹੋਈ ਆ, ਜਿਹੇ ਜੀ ਮੱਝ ਹੈਗੀ। ਇਹਦਾ 1.5 ਲੱਖ ਰੁਪਈਆ ਰੇਟ ਆ। ਬਾਕੀ ਦੋ ਮੱਝਾਂ ਹੋਰ ਹੋਣਗੀਆਂ, ਉਹਨਾਂ ਦੀ ਆਪਾਂ ਵੀਡੀਓ ਬਣਾਵਾਂਗੇ। ਤੇ ਜਿਹੜੀ 1 ਨੰਬਰ ਵਾਲੀ ਝੋਟੀ ਹੈਗੀ, ਉਹਦਾ 1,60,000 ਰੁਪਈਆ ਰੇਟ ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਇਹਦਾ ਊਂ ਦੋ ਟਾਈਮ ਚਵਾਈ ਹੋ ਗਈ, ਲਗਭਗ ਇਹਦਾ ਸੌਦਾ ਹੋ ਗਿਆ, ਵਿਕਿਆ ਵਾਂਗੂ ਹੀ ਆ। ਇਹ ਝੋਟੀ ਦਾ ਰੇਟ 1,60,000 ਰੁਪਏ, ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦੇ ਹੋ। ਦੂਜਾ ਸੂਆ।